हां जी ਬਹੁਤ ਵਰਾ ਹਾਲ ਹੈ ਜੀ ਮੇਰਾ ਮੈਂ ਗੋਡੇ ਤੇ ਬੈਠੀ ਆਂ ਜੀ ਪੁੱਤੇ ਮੇਰਾ ਅੰਘੀਣਾ ਜੀ 6 ਕੁੜੀਆਂ ਨੇ ਜੀ ਮੇਰਾ ਤਾਂ ਘਰ ਜਿੱਡ ਡਿੱਗਣ ਵਾਲਾ ਮੈਂ ਤਾਂ ਜੀ ਮਸੇ ਆਪਣੀ ਜਾਨ ਬਚਾ ਕੇ ਗਈਆਂ ਜੀ ਮੇਰਾ ਤਾਂ ਸਾਰਾ ਕੁਝ ਭਿੱਜ ਗਿਆ ਜੀ ਮੈਂ ਤਾਂ ਆਪਦਾ ਇੱਕ ਗੁੱਲੀ ਦੀ ਮਾਰੀ ਗਈਆਂ ਕੁਛ ਨਹੀਂ ਜੀ ਮੈਂ ਤਾਂ ਚੱਕਿਆ ਗਿਆ ਆ ਕਿਹੜਾ ਪੈਸੇ ਹਾਂ ਰਹਿਉ ਜੀ ਇਹਨਾਂ ਦਾ ਕੀ ਨਾਮ ਕੀ ਹੈ ਨਾਮ ਜਸਮント ਕੌਰ ਜੀ ਇਹ ਤਾਂ ਬੰਦ ਕੌਰ ਹਾਂ ਠੀਕ ਹਾਜੀ ਪਾਲ ਜੀ ਜੇ ਆਪਾਂ ਆਇਆ ਹਰਿਆਉ ਦੇ ਵਿੱਚ ਤੇ ਕੁਝ ਘਰਾਂ ਦਾ ਹਾਲ ਦੇਖੀ ਰਾਇਆ ਨਾ ਸਾਰਿਆਂ ਦਾ ਕੀ ਬੋਲੋਗੇ ਤੇ ਬਾਰੇ ਸਸ਼ੀਕਾਰ ਬੀ ਜੀ ਮਹਿਰਪਾਲ ਕੌਰ ਟੀਬੀ ਬੋਲਣ ਵਾਸਤੇ ਤਾਂ ਸ਼ਬਦ ਹੈ ਨਹੀਂ ਪਰ ਅਸੀਂ ਫੇਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਬੋਲਣਾ ਸਾਨੂੰ ਚਾਹੀਦਾ ਕਿਉਂਕਿ ਜੇ ਉਹ ਵੀ ਅਸੀਂ-ਅਸੀਂ ਪਿੰਡ ਦਾ ਹਾਲ ਵੇਖਿਆਗਾ ਮਕਾਨਾਂ ਦਾ ਬਹੁਤ ਮੰਦਾ ਹਾਲ ਆਗਾ ਇੱਥੇ 15 ਤੋਂ 20 ਪਰਿਵਾਰ ਸਕੂਲ ਦੇ ਵਿੱਚ ਬੈਠੇ ਨੇ ਉਹਨਾਂ ਦੇ ਘਰ ਦੇਖੇ ਜਾਣ ਜੇ ਬਹੁਤ ਮੰਦੇ ਨੇ ਪਰ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਆਂਗੇ ਵੀ ਇਹਨਾਂ ਦੀ ਆ ਕੇ ਸਾਰ ਲਈ ਜਾਵੇ ਇਹਨਾਂ ਦੇ ਮਕਾਨ ਨੇ ਜਿਹੜੇ ਨਵੇਂ ਨਵੇਂ ਦਵਾਰੋਂ ਬਣਾਏ ਜਾਣ ਪਰ ਧੰਨਵਾਦ ਇੱਥੇ ਇੱਕ ਹੋਰ ਕਰਦੇ ਹਾਂ ਇੱਥੇ ਦੀ ਪੰਚਾਇਤ ਦਾ ਇੱਥੇ ਦੀ ਪੰਚਾਇਤ ਬਹੁਤ ਚਪਪਦੀ ਹੈਗੀ ਜਿਹੜੀ ਆਪਦੇ ਪਰਿਵਾਰਾਂ ਨੂੰ ਆਪਦੇ ਪਰਿਵਾਰਾਂ ਨੂੰ ਨਾਲ ਲਈ ਬੈਠੀ ਹੈਗੀ ਤੇ ਫਿਰ ਅਸੀਂ ਇੱਕ ਬੇਨਤੀ ਕਰਦੇ ਹਾਂਗੇ ਸਾਡੇ ਐਨਆਰਆਈ ਭਾਈਆਂ ਨੂੰ ਵੀ ਦੇਖੋ ਸਾਰੇ ਪਾਸੇ ਤੁਸੀਂ ਕਹਿ ਰਹੇ ਹੋਗੇ ਵੀ ਅਸੀਂ ਮਕਾਨ ਬਣਾ ਕੇ ਦਵਾਂਗੇ ਤੇ ਇਹ ਪਿੰਡ ਦਾ ਹੂਗਾਗਾ ਤੇ ਇਹ ਦੱਸ ਕੇ ਦੇ ਕੋਲੇ ਹੈਗਾ ਵੀ ਇਸ ਪਿੰਡ ਦੇ ਵਿੱਚ ਵੀ ਬਹੁਤ ਬੁਰਾ ਹਾਲ ਹੈਗਾ ਗਰੀਬ ਪਰਿਵਾਰ ਨੇ ਇਹ ਸਾਰੇ ਇਹਨਾਂ ਦੀ ਬਦ ਤੋਂ ਬਦ ਮਦਦ ਕਰੀ ਜਾਵੇ ਜੋ ਵੀ ਮੈਨੂੰ ਪੰਜਾਬ ਸੇਵਕ ਕੋਈ ਵੀ ਸਾਨੂੰ ਸੁਣ ਰਹੇ ਨੇ ਉਹ ਵੀ ਇਹਨਾਂ ਦੀ ਮਦਦ ਕਰਨ ਕਿਸੇ ਵੱਲੋਂ ਵੀ ਕਰਨ ਚਲੋ ਮਕਾਨ ਇੱਕ ਸਰਕਾਰ ਦੇ ਲੈਵਲ ਦੇ ਕੰਮ ਨੇ ਜਾ ਸਾਡੇ ਐਨਆਰਆਈ ਭਾਈ ਨੇ ਉਹਨਾਂ ਦੇ ਲੈਵਲ ਤੇ ਕੰਮ ਨੇ ਕਿਉਂਕਿ ਇਹ ਗਰੀਬ ਲੋਕ ਨੇ ਇਹ ਤੇ ਵਿਚਾਰੇ ਮਾੜਾ ਮੋਟੇ ਇੱਕ ਦੂਸਰੇ ਦੀ ਮਦਦ ਕਰ ਸਕਦੇ ਨੇ ਅਸੀਂ ਅੱਜ ਅਸੀਂ ਵੀ ਆਏ ਤੇ ਜੋ ਵੀ ਸਾਡੇ ਤੋਂ ਤਿਲ ਫੁੱਲ ਸਰਿਆ ਸਾਡੇ ਭੈਣ ਭਾਈਆਂ ਨੇ ਇਕੱਠਾ ਕਰਿਆ ਅਸੀਂ ਲੈ ਕੇ ਆਇਆ ਇਹਨਾਂ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਪਰਿਵਾਰਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ